ਵੈਰੀਆਂ ਨੂੰ ਦਿੱਤਾ ਕਾਰਗਿਲ ਤੋਂ ਦਵਿੱਲ। ਮੇਰੇ ਦੇਸ਼ ਦੇ ਜਵਾਨੋ, ਤੁਸੀਂ ਸ਼ਾਨ ਹੋ ਸਾਡੀ, ਮੇਰੇ ਦੇਸ਼ ਦੇ ਜਵਾਨੋ, ਤੁਸੀਂ ਸ਼ਾਨ ਹੋ ਸਾਡੀ, ਪੈਸਾ ਧੇਲਾ ਕੀ ਹੈ ਸਾਡੀ, ਹਰ ਚੀਜ਼ ਹੈ ਤੁਹਾਡੀ। ਸੱਚੀ ਤਨ ਮਨ ਧਨ ਸਾਡਾ ਜਿੰਦ ਸਾਡਾ ਦਿਲ, ਤੁਸੀਂ ਵੈਰੀਆਂ ਨੂੰ ਦਿੱਤਾ ਕਾਰਗਿਲ ਤੋਂ ਦਵਿੱਲ।
ਦਵਿੱਲ।
ਭੋਰਾ ਖਾਇਓ ਨਾ ਤਰਸ, ਚਾੜੋ ਫੜ ਕੇ ਕੁਟਾਪਾ, ਹੁਣ ਐਸੀ ਮਾਰੋ ਮਾਰੋ ਮੁੱਕੇ ਨਿੱਤ ਦਾ ਸਿਆਪਾ।
ਹਾਂ।
ਭੋਰਾ ਖਾਇਓ ਨਾ ਤਰਸ, ਚਾੜੋ ਫੜ ਕੇ ਕੁਟਾਪਾ, ਹੁਣ ਐਸੀ ਮਾਰ ਮਾਰੋ ਮੁੱਕੇ ਨਿੱਤ ਦਾ ਸਿਆਪਾ। ਲੋਟ ਕੁੱਟਿਆਂ ਹੀ ਆਉਣੇ, ਰਤਾ ਕਰਨੀ ਨਾ ਢਿੱਲ, ਤੁਸੀਂ ਵੈਰੀਆਂ ਨੂੰ ਦਿੱਤਾ ਕਾਰਗਿਲ ਤੋਂ ਦਵਿੱਲ। ਸਾਨੂੰ ਸਮਝੇ ਨਿਧਾਨ ਅਸੀਂ ਅਕਲ ਲਤੀਫ, ਸਾਨੂੰ ਸਮਝੇ ਨਿਧਾਨ ਬਣੇ ਅਕਲ ਲਤੀਫ, ਕੰਮ ਦਗੇਬਾਜ਼ਾਂ ਵਾਲੇ ਨਾਂ ਰੱਖਿਆ ਸ਼ਰੀਫ।
ਕਿਆ ਬਾਤ ਹੈ।
ਸਾਨੂੰ ਸਮਝੇ ਨਾਦਾਨ ਬਣੇ ਅਕਲ ਲਤੀਫ, ਕੰਮ ਦਗੇਬਾਜ਼ਾਂ ਵਾਲੇ ਨਾਂ ਰੱਖਿਆ ਸ਼ਰੀਫ। ਐਵੇਂ ਚੁੱਪ ਵੱਟੀ ਅਸੀਂ, ਐਵੇਂ ਚੁੱਪ ਵੱਟੀ ਅਸੀਂ, ਉਹਦੀ ਵੇਖਦੇ ਸੀ ਗਿੱਲ, ਤੁਸੀਂ ਵੈਰੀਆਂ ਨੂੰ ਦਿੱਤਾ ਕਾਰਗਿਲ ਤੋਂ ਦਵਿੱਲ। ਜਦੋਂ ਵੈਰੀਆਂ ਨੂੰ ਤੁਸੀਂ ਸਾਨੂੰ ਮਾਰੇ ਲਲਕਾਰੇ, ਭੱਜੇ ਜਾਨਾਂ ਨੂੰ ਬਚਾ ਕੇ ਛੱਡ ਜੁੱਤੀਆਂ ਵਿਚਾਰੇ। ਸੋਹਣੇ ਹੋ ਗਿਆ ਯਾਰ ਵੈਰੀ ਕਿੰਨਾ ਬੁੱਝ ਦਿਲ, ਤੁਸੀਂ ਵੈਰੀਆਂ ਨੂੰ ਦਿੱਤਾ ਕਾਰਗਿਲ।
ਵਾਹ,
ਬਹੁਤ ਬਹੁਤ ਵਧੀਆ ਜੀ।
ਜੰਗੀ ਕਾਰਨਾਮੇ ਵਧੀਆ ਲਿਖੇ।
ਅੱਜ ਕੱਲ੍ਹ ਹਾਲਾਤ ਵੀ ਇਹੋ ਜਿਹੇ।